ਤੋ ਸਤਿਗੁਰੂ ਸੱਚੇ ਪਾਤਸ਼ਾਹ ਦੇ ਸ਼ਬਦ ਨਾਲ ਜੋ ਜੁੜਦਾ ਹੈ, ਬਾਣੀ ਪੜ੍ਹਦੇ ਨੇ, ਸੁਣਦੇ ਨੇ, ਉਹਨਾਂ ਦੇ ਅੰਦਰੋਂ ਅੰਧਕਾਰ ਮਿਟਦਾ ਹੈ। ਭਾਵ ਉਹਨਾਂ ਦਾ ਜੀਵਨ ਸਹਿਜ ਵਿੱਚ, ਸੰਤੋਖ ਵਿੱਚ, ਆਨੰਦ ਵਿੱਚ, ਖੇੜੇ ਵਿੱਚ, ਵਿਗਾਸ ਵਿੱਚ, ਚੜ੍ਹਦੀ ਕਲਾ ਵਿੱਚ ਆ ਜਾਏਗਾ। ਸਪਸ਼ਟ ਹੈ, ਉੱਥੇ ਚਾਨਣ ਹੋ ਚੁੱਕਿਆ ਹੈ। ਜਿਹੜੇ ਲੋਕ, ਮੈਂ ਲੋਕ ਸ਼ਬਦ ਵਰਤਿਆ, ਸਿੱਖ ਨਹੀਂ, ਇਹਦਾ ਅਰਥ ਹੈ ਕੋਈ ਵੀ ਪ੍ਰਾਣੀ ਕਿਸੇ ਤਰ੍ਹਾਂ ਦਾ ਭਰਮ ਨਹੀਂ ਕਰਦੇ, ਵਹਿਮ ਨਹੀਂ ਕਰਦੇ, ਕਿਸੇ ਮਨੌਤ ਵਿੱਚ ਨਹੀਂ, ਕਿਸੇ ਪੁੱਛਿਆ ਗਿੱਛਿਆ ਦੇ ਚੱਕਰ 'ਚ ਨਹੀਂ ਪੈਂਦੇ, ਕੋਈ ਸੁੱਖਣਾ ਦੇ ਚੱਕਰ 'ਚ ਨਹੀਂ ਪੈਂਦੇ, ਚੰਗੇ ਮਾੜੇ ਦਿਨਾਂ ਦੇ ਚੱਕਰ 'ਚ ਨਹੀਂ ਪੈਂਦੇ, ਕੋਈ ਅਡੰਬਰ ਨਹੀਂ ਰਚਦੇ, ਸਵਾਂਗ ਨਹੀਂ ਰਚਦੇ ਤੇ ਸਵਾਂਗ ਅਡੰਬਰ ਰਚਣ ਵਾਲੇ ਪਖੰਡੀਆਂ ਮਗਰ ਵੀ ਨਹੀਂ ਜਾਂਦੇ। ਹਰ ਤਰ੍ਹਾਂ ਦੇ ਡਰ, ਭਰਮ, ਚਿੰਤਾ, ਵਹਿਮ, ਭਰਮ, ਪਖੰਡ ਤੋਂ ਮੁਕਤ ਨੇ, ਕੇਵਲ ਸ਼ਬਦ ਗੁਰੂ ਸੱਚੇ ਪਰਮੇਸ਼ਰ ਨਾਲ ਸਾਂਝ ਪਾਉਂਦੇ ਨੇ। ਸਮਝ ਲਓ ਹਨੇਰੇ ਤੋਂ ਮੁਕਤ ਨੇ, ਉਹ ਰੱਬੀ ਗਿਆਨ ਦੀ ਰੌਸ਼ਨੀ 'ਚ ਜ਼ਿੰਦਗੀ ਜੀ ਰਹੇ ਨੇ। ਔਰ ਇਹ ਜ਼ਿੰਦਗੀ ਬਹੁਤ ਭਾਗਾਂ ਵਾਲਿਆਂ ਨੂੰ ਮਿਲਦੀ ਹੈ। ਅਰਦਾਸ ਕਰਿਓ ਮਹਾਰਾਜ ਸਾਨੂੰ ਐਸਾ ਹੀ ਜੀਵਨ ਬਖਸ਼ੋ, ਸਾਡੀ ਜ਼ਿੰਦਗੀ ਦਾ ਹਨੇਰਾ, ਭਰਮ, ਅਗਿਆਨ ਸਾਰਾ ਹੀ ਮਿਟ ਜਾਏ। ਇੱਕ ਹੋਰ ਸ਼ਬਦ ਫਿਰ ਦੁਹਰਾ ਦਿਆਂ, ਕਿਸੇ ਨੇ ਪੁੱਛਿਆ ਸੀ ਵੀ ਦੁੱਖ ਕੀ ਹੈ? ਉੱਤਰ ਦੇਣ ਵਾਲੇ ਨੇ ਬੜੀ ਸੋਹਣੀ ਗੱਲ ਆਖੀ, ਉਹਨੇ ਇੱਕੋ ਹੀ ਸ਼ਬਦ ਵਰਤਿਆ, ਕਹਿੰਦੇ ਸਭ ਤੋਂ ਵੱਡਾ ਦੁੱਖ ਅਗਿਆਨ ਹੈ। ਅਗਿਆਨਤਾ ਤੋਂ ਵੱਡਾ ਦੁਨੀਆ ਵਿੱਚ ਕੋਈ ਦੁੱਖ ਨਹੀਂ ਹੈ। ਇਹ ਗੱਲ ਤੁਸੀਂ ਅੱਜ ਮੰਨ ਲਓ, ਕੱਲ੍ਹ ਮੰਨ ਲਓ, ਪੰਜ ਸਾਲ ਬਾਅਦ ਮੰਨ ਲਓ, ਪੰਜਾਹ ਸਾਲ ਬਾਅਦ ਮੰਨ ਲਓ, ਬੱਚੇ ਮੰਨ ਲੈਣ ਜਾਂ ਬੁੱਢੇ ਹੋ ਕੇ ਮੰਨ ਲਿਓ, ਪਰ ਮੰਨਣੀ ਪਏਗੀ। ਜਿਸ ਦਿਨ ਗੁਰੂ ਕਿਰਪਾ ਕਰੇ ਕਿਤੇ ਰੌਸ਼ਨੀ ਆ ਗਈ ਨਾ, ਸੋਝੀ ਆ ਗਈ, ਉਸ ਦਿਨ ਜ਼ਿੰਦਗੀ ਬਦਲ ਜਾਏਗੀ। ਔਰ ਸਾਨੂੰ ਅਫਸੋਸ ਹੋਏਗਾ ਵੀ ਪਿਛਲੀ ਜ਼ਿੰਦਗੀ ਮੈਂ ਰੋ ਧੋ ਕੇ ਦੁੱਖਾਂ ਵਿੱਚ ਹੀ ਕੱਢ ਦਿੱਤੀ, ਕਾਰਨ ਮੈਂ ਅਗਿਆਨੀ ਸਾਂ, ਜਦ ਕਿ ਮੈਨੂੰ ਲੋੜ ਨਹੀਂ ਸੀ ਉੱਥੇ ਦੁਖੀ ਹੋਣ ਦੀ, ਪਰ ਮੇਰੇ ਅਗਿਆਨ ਨੇ, ਮੇਰੇ ਭਰਮ ਨੇ ਮੈਨੂੰ ਦੁਖੀ ਰੱਖਿਆ। ਮੈਂ ਚਿੰਤਾ ਤੋਂ ਹੀ ਰਿਹਾ, ਭਰਮਾਂ ਵਿੱਚ ਰਿਹਾ, ਸਹਿੰਸਾ ਰਿਹਾ, ਰੋਂਦਿਆਂ ਪਿੱਟਦਿਆਂ ਜ਼ਿੰਦਗੀ ਲੰਘ ਗਈ। ਸੱਚੀ ਬਾਤ ਹੈ, ਬਹੁਤੀਆਂ ਜ਼ਿੰਦਗੀਆਂ ਰੋਣ ਵਿੱਚ ਲੰਘ ਜਾਂਦੀਆਂ ਨੇ। ਕਿਸੇ ਸਿਆਣੇ ਪੁਰਖ ਨੇ ਕਿਸੇ ਦੂਜੇ ਸਿਆਣੇ ਨੂੰ ਪੁੱਛਿਆ, ਸਵਾਲ ਬੜਾ ਵਧੀਆ ਕੀਤਾ ਗਿਆ, ਉੱਤਰ ਉਹ ਤੋਂ ਵੀ ਵਧੀਆ ਸੀ। ਸਵਾਲ ਸੀ ਵੀ ਬੰਦੇ ਕਿੱਥੋਂ ਆਉਂਦੇ ਨੇ ਤੇ ਕਿੱਥੇ ਜਾਂਦੇ ਨੇ? ਉੱਤਰ ਦੇਣ ਵਾਲਾ ਕੁਛ ਚਿਰ ਚੁੱਪ ਰਹਿੰਦਾ ਹੈ, ਕਹਿੰਦਾ ਇਹ ਗੱਲ ਨਹੀਂ ਦੱਸੀ ਜਾ ਸਕਦੀ ਕਿ ਲੋਕ ਕਿੱਥੋਂ ਆਉਂਦੇ ਨੇ ਤੇ ਕਿੱਥੇ ਜਾਂਦੇ ਨੇ, ਪਰ ਇੱਕ ਗੱਲ ਯਕੀਨੀ ਆਖੀ ਜਾ ਸਕਦੀ ਹੈ, ਬੰਦੇ ਰੋਂਦੇ ਆਉਂਦੇ ਨੇ ਤੇ ਰੋਂਦੇ ਹੀ ਜਾਂਦੇ ਨੇ। ਸ਼ਾਇਦ ਹੀ ਪੂਰੇ ਸੰਸਾਰ ਵਿੱਚੋਂ ਕੋਈ ਭਾਗਾਂ ਵਾਲਾ ਪ੍ਰਾਣੀ ਹੋਏਗਾ ਜਿਹੜਾ ਆਉਣ ਲੱਗਿਆ ਤੇ ਰੋਇਆ, ਪਰ ਜਾਣ ਲੱਗਿਆ ਮੁਸਕਰਾ ਕੇ ਗਿਆ, ਜਾਣ ਲੱਗਿਆ ਰੋ ਕੇ ਨਹੀਂ ਗਿਆ। ਹਰ ਬੰਦਾ ਦੁਨੀਆ ਤੋਂ ਜਾਣ ਲੱਗਿਆ ਰੋ ਰਿਹਾ। ਕਿਉਂ? ਜਿਹੜੀ ਜ਼ਿੰਦਗੀ ਦੀ ਸ਼ੁਰੂਆਤ ਰੋਣੇ ਤੋਂ ਹੋਈ ਹੈ, ਫਿਰ ਜਦੋਂ ਜ਼ਿੰਦਗੀ ਜੀ ਰਹੇ ਸੀ ਉਦੋਂ ਵੀ ਰੋ ਰਹੇ ਸੀ, ਬਚਪਨ 'ਚ ਵੀ ਰੋਏ ਹਾਂ, ਜਵਾਨੀ ਵਿੱਚ ਵੀ ਰੋਏ ਹਾਂ, ਬੁਢਾਪੇ ਵਿੱਚ ਵੀ ਰੋਏ ਹਾਂ, ਦੁੱਖਾਂ ਵਿੱਚ ਵੀ ਰੋਏ ਹਾਂ ਤੇ ਅੰਤ ਵੇਲੇ ਵੀ ਰੋ ਰਹੇ ਹਾਂ।
ਇਹ ਸਾਡੀ ਹਾਲਤ ਹੈ। ਸੱਚੀ ਬਾਤ ਹੈ, ਸਾਡੀ ਅੱਧੀ ਤੋਂ ਵੱਧ ਜ਼ਿੰਦਗੀ ਇਹਨਾਂ ਚੱਕਰਾਂ 'ਚ ਲੰਘ ਜਾਂਦੀ ਹੈ। ਕੁਛ ਰੋਣੇ ਮੇਂ ਕੱਟ ਗਈ, ਕੁਛ ਸੋਨੇ ਮੇਂ ਕੱਟ ਗਈ, ਕੁਛ ਆਹੋਂ ਮੇਂ ਕੱਟ ਗਈ, ਕੁਛ ਗੁਨਾਹੋਂ ਮੇਂ ਕੱਟ ਗਈ। ਮੰਜ਼ਿਲ ਪੇ ਚੱਲਨੇ ਵਾਲੇ ਮੰਜ਼ਿਲ ਪੇ ਜਾ ਲਗੇ, ਰਾਹ ਬਦਲਨੇ ਵਾਲੇ ਕੀ ਰਾਹੋਂ ਮੇਂ ਕੱਟ ਗਈ। ਭਾਗਾਂ ਵਾਲੇ ਨੇ ਜਿਹੜੇ ਤੁਰੇ ਸਨ ਗੁਰੂ ਲਈ, ਰੱਬ ਲਈ, ਵਾਹਿਗੁਰੂ ਲਈ, ਪਹੁੰਚ ਗਏ। ਨਹੀਂ ਬਹੁਤੀ ਦੁਨੀਆ ਰਾਹ ਬਦਲਦੀ ਰਹਿ ਗਈ। ਅੱਜ ਉੱਥੇ ਜਾਣਾ, ਉੱਥੇ ਜਾਣਾ, ਸੋਮਵਾਰ ਕਿਤੇ ਜਾਣਾ, ਮੰਗਲ ਕਿਤੇ ਜਾਣਾ, ਬੁੱਧ ਨੂੰ ਕਿਤੇ, ਵੀਰ ਕਿਤੇ, ਸ਼ੁੱਕਰ ਕਿਤੇ, ਸ਼ਨੀ ਕਿਤੇ, ਸਾਰੀ ਜ਼ਿੰਦਗੀ ਆ ਚੱਕਰਾਂ ਚ ਲੰਘ ਗਈ, ਮੰਜ਼ਿਲ ਤੇ ਤੇ ਪਹੁੰਚੇ ਨਹੀਂ। ਸਫ਼ਰ ਤਾਂ ਤੁਹਾਡਾ ਸਫਲ ਹੋਏਗਾ ਜੇ ਮੰਜ਼ਿਲ ਤੇ ਪਹੁੰਚੋਗੇ। ਜੇ ਮੰਜ਼ਿਲ ਤੇ ਨਹੀਂ ਪਹੁੰਚੋਗੇ, ਸਾਰੀ ਮਿਹਨਤ ਵਿਅਰਥ ਹੈ, ਸਾਰਾ ਖਰਚਾ ਵਿਅਰਥ ਹੈ, ਤੁਹਾਡਾ ਤੁਰਨਾ ਵਿਅਰਥ ਹੈ। ਅਰਦਾਸ ਕਰੋ ਮਹਾਰਾਜ ਤੁਰੇ ਹਾਂ ਤੇ ਅਸੀਂ ਮੰਜ਼ਿਲ ਤੇ ਪਹੁੰਚ ਜਾਈਏ। ਮੰਜ਼ਿਲੇ ਮਕਸੂਦ, ਸਾਡਾ ਡੈਸਟੀਨੇਸ਼ਨ ਜ਼ਿੰਦਗੀ ਦਾ ਕੀ ਹੈ? ਪਰਮੇਸ਼ਰ, ਰੱਬ, ਵਾਹਿਗੁਰੂ। ਅਰੇ ਸਾਰੇ ਸੰਸਾਰ ਦਾ ਹੀ ਹੈ, ਤੁਹਾਡਾ ਵੀ ਹੈ, ਮੇਰਾ ਵੀ ਹੈ, ਸਾਰਿਆਂ ਦਾ ਹੈ। ਇਹਦੇ ਵਿੱਚ ਸਾਡੀ ਸਭ ਤੋਂ ਵੱਡੀ ਸਹਾਇਤਾ ਗੁਰਬਾਣੀ ਨੇ, ਗੁਰੂ ਨੇ ਕਰਨੀ ਹੈ। ਪਹਿਲਾਂ ਸਾਨੂੰ ਹਨੇਰੇ ਚੋਂ ਬਾਹਰ ਕੱਢਣਾ ਹੈ, ਕਿਉਂਕਿ ਜੇ ਹਨੇਰੇ 'ਚ ਹੀ ਰਵਾਂਗੇ ਰਸਤਾ ਨਹੀਂ ਦਿਖੇਗਾ। ਮਹਾਰਾਜ ਮਹਾਰਾਜ ਪਹਿਲਾਂ ਸਾਨੂੰ ਰੋਸ਼ਨੀ 'ਚ ਲੈ ਕੇ ਆਉਂਦੇ। ਕਿਵੇਂ ਆਏਗੀ? ਕਹਿੰਦੇ ਜਿਹ ਸਤਿਗੁਰ ਸਿਮਰੰਤ ਨਯਨ ਕੇ ਤਿਮਰ ਮਿਟੈ ਖਿਨ। ਤੇਰੀਆਂ ਅੱਖਾਂ ਦਾ ਹਨੇਰਾ ਇੱਕ ਖਿੰਨ ਦੇ ਵਿੱਚ ਮਿਟ ਜਾਏਗਾ, ਤੂੰ ਆਪਣੇ ਗੁਰੂ ਨੂੰ ਸਿਮਰਿਆ ਕਰ। ਮੈਂ ਇੱਥੇ ਸ਼ਾਇਦ ਕੱਲ੍ਹ ਇੱਕ ਬੇਨਤੀ ਕਰਨ ਲੱਗਾ ਸਾਂ, ਪਰ ਸਮਾਂ ਸੀਮਤ ਸੀ। ਸਿਮਰਨ ਦਾ ਅਰਥ ਕੀ ਹੁੰਦਾ ਹੈ? ਜਿਸ ਵੇਲੇ ਗੁਰਬਾਣੀ ਉਚਾਰੀ ਗਈ ਹੈ, ਪੰਜ ਸੌ ਸਾਲ ਪਹਿਲਾਂ ਦਾ ਸਮਾਂ ਹੈ ਜਦੋਂ ਇਹ ਸ਼ਬਦ ਹੋਂਦ ਵਿੱਚ ਆਏ। ਅੱਜ ਅਸੀਂ ਪੰਜ ਸੌ ਸਾਲ ਬਾਅਦ ਜੀ ਰਹੇ ਹਾਂ। ਉਹਨਾਂ ਸਮਿਆਂ ਦੇ ਵਿੱਚ ਬਹੁਤ ਸਾਰੇ ਅਲਫਾਜ਼, ਸ਼ਬਦ, ਵਰਡ ਇਸ ਤਰ੍ਹਾਂ ਦੇ ਸੀ ਜਿਨ੍ਹਾਂ ਦੇ ਅਰਥ ਜਾਂ ਮੀਨਿੰਗ ਕੁਝ ਹੋਰ ਸਨ। ਪੰਜ ਸੌ ਸਾਲ ਬਦਲ ਕੇ ਕੁਝ ਹੋਰ ਹੋ ਗਏ। ਸਿਮਰਨ ਸ਼ਬਦ ਬਣਿਆ ਸਿਮਰਤੀ ਤੋਂ। ਸਿਮਰਤੀ ਦਾ ਅਰਥ ਹੁੰਦਾ ਚੇਤੇ ਰੱਖਣਾ। ਸਤਿਗੁਰ, ਇਹ ਸ਼ਬਦ ਨੂੰ ਵੀ ਥੋੜ੍ਹਾ ਜਿਹਾ ਸਮਝਿਓ। ਜਦੋਂ ਇਹਨੂੰ ਸੰਧੀ ਛੇਦ ਕਰੋਗੇ, ਸਤ ਪਲੱਸ ਗੁਰ, ਦੋ ਸ਼ਬਦ ਹੋ ਗਏ ਨੇ। ਸਤ ਦਾ ਅਰਥ ਹੁੰਦਾ ਸੱਚਾ, ਸੱਤਿਆ ਸ਼ਬਦ ਤੋਂ ਸੱਤ ਬਣਿਆ। ਹਿੰਦੀ ਵਿੱਚ ਅਸੀਂ ਬੋਲਦੇ ਹਾਂ ਸੱਤਿਆ, ਪੰਜਾਬੀ 'ਚ ਅਸੀਂ ਬੋਲਾਂਗੇ ਸੱਤ ਜਾਂ ਸੱਚ। ਗੁਰ ਸ਼ਬਦ ਦਾ ਅਰਥ ਹੁੰਦਾ ਰੱਬੀ ਗਿਆਨ। ਸਾਡੀ ਆਮ ਪੰਜਾਬੀ ਭਾਸ਼ਾ 'ਚ ਸ਼ਬਦ ਬੋਲੇ ਜਾਂਦੇ ਸਨ ਕਿ ਫਲਾਣੇ ਬੰਦੇ ਤੋਂ ਕੋਈ ਗੁਰ ਸਿੱਖ ਲਓ, ਕੋਈ ਗੁਰ ਲੈ ਲਓ। ਗੁਰ ਦਾ ਅਰਥ ਹੁੰਦਾ ਕੀਮਤੀ ਨੁਕਤਾ, ਬਹੁਤ ਕੀਮਤੀ ਸੋਝੀ ਜਾਂ ਜਾਣਕਾਰੀ। ਕਿਸੇ ਕੰਮ ਦੀ ਨੌਲੇਜ ਲੈਣੀ, ਉਹਨੂੰ ਕਹਿੰਦੇ ਨੇ ਗੁਰ ਲੈ ਲਓ, ਗੁਰ। ਹੁਣ ਇਹਦਾ ਅਰਥ ਹੋ ਜਾਂਦਾ ਹੈ ਸੱਚ ਦਾ ਗਿਆਨ। ਜਿਨ੍ਹਾਂ ਦੇ ਹਿਰਦੇ ਅੰਦਰ ਸਤਿਗੁਰ ਹੈ, ਜਿਹੜੇ ਆਪਣੇ ਸੱਚੇ ਗਿਆਨ ਨਾਲ ਜੁੜ ਕੇ ਸਿਮਰਦੇ ਨੇ। ਸਿਮਰਨ ਦਾ ਅਰਥ ਕੀ ਹੈ? ਜਿਹੜੇ ਸਿਮਰਤੀ ਵਿੱਚ ਭਾਵ ਗੁਰੂ ਦੇ ਗਿਆਨ ਨੂੰ, ਗੁਰੂ ਦੀ ਮੱਤ ਨੂੰ ਚੇਤੇ ਰੱਖਦੇ ਨੇ।
ਉਹਨਾਂ ਦੇ ਮਨ ਦਾ ਹਨੇਰਾ ਮਿਟ ਜਾਂਦਾ ਹੈ। ਨੈਣ ਦਾ ਅਰਥ ਹੁਣ ਅੱਖਾਂ ਨਹੀਂ ਹਨ, ਨੈਣ ਸੰਕੇਤਕ ਸ਼ਬਦ ਹੈ। ਨੈਣ ਦਾ ਅਰਥ ਕਰੋਗੇ ਮਨ ਰੂਪੀ ਅੱਖ। ਮਨ ਕੀ ਹੈ? ਸਾਡਾ ਅੱਖ ਹੀ ਹੈ ਨਾ। ਆਪਾਂ ਕਿਵੇਂ ਵੇਖਦੇ ਹਾਂ? ਆਪਾਂ ਕਹਾਂਗੇ ਅੱਖਾਂ ਨਾਲ। ਅੱਖ ਸਿਰਫ ਕੈਮਰੇ ਦਾ ਕੰਮ ਕਰਦੀ ਹੈ, ਪਰ ਜਿਹੜਾ ਮਨ ਹੈ ਉਹ ਇਹ ਵੇਖਦਾ ਵੀ ਇਹ ਜਿਹਨੂੰ ਮੈਂ ਵੇਖ ਰਿਹਾ ਚੰਗਾ ਹੈ ਜਾਂ ਮਾੜਾ ਹੈ। ਉਹ ਅੱਖ ਕੰਮ ਨਹੀਂ ਕਰਦੀ। ਅੱਖ ਤੇ ਇੱਕ ਤਸਵੀਰ ਜਦੋਂ ਰੌਸ਼ਨੀ ਨਾਲ ਟਕਰਾਉਂਦੀ ਹੈ, ਰੌਸ਼ਨੀ ਚੋਂ ਦੇਖ ਕੇ ਰਿਫਲੈਕਟ ਵਾਪਸ ਹੁੰਦਾ, ਉਹ ਦੱਸਦੀ ਵੀ ਕੀ ਹੈ। ਪਰ ਉਹ ਚੰਗਾ ਹੈ ਜਾਂ ਮਾੜਾ ਹੈ, ਬੁਰਾ ਹੈ, ਭਲਾ ਹੈ, ਮੇਰਾ ਹੈ, ਬੇਗਾਨਾ, ਇਹ ਫੈਸਲਾ ਅੱਖ ਨਹੀਂ ਕਰਦੀ, ਇਹ ਫੈਸਲਾ ਸਾਡਾ ਮਨ ਕਰਦਾ ਹੈ। ਤੋ ਮਨ ਕੀ ਹੋ ਗਿਆ? ਮਨ ਅੱਖ ਹੋ ਗਈ। ਹੁਣ ਹੋਰ ਧਿਆਨ ਦਿਓ, ਕੰਨ ਆਵਾਜ਼ ਨੂੰ ਸੁਣਨ ਦਾ ਕੰਮ ਕਰਦੇ ਨੇ। ਸੁਣੀ ਹੋਈ ਆਵਾਜ਼ ਦਿਮਾਗ ਤਾਂ ਰਾਹੀਂ ਹੋ ਕੇ ਸਾਡੇ ਮਨ ਤੱਕ ਜਾਂਦੀ ਹੈ। ਉਦੋਂ ਫਿਰ ਮਨ ਫੈਸਲਾ ਕਰਦਾ ਹੈ ਵੀ ਜੋ ਮੈਂ ਸੁਣਿਆ ਇਹ ਚੰਗਾ ਸੁਣਿਆ, ਮਾੜਾ ਸੁਣਿਆ, ਬੁਰਾ ਸੁਣਿਆ, ਭਲਾ ਸੁਣਿਆ, ਮਿੱਠਾ ਸੁਣਿਆ, ਕੌੜਾ ਸੁਣਿਆ। ਉਹ ਫੈਸਲਾ ਕੰਨ ਨਹੀਂ ਕਰਦੇ, ਮਨ ਕਰਦਾ। ਤਾਂ ਮਨ ਉੱਥੇ ਕੀ ਬਣ ਜਾਂਦੇ ਨੇ? ਮਨ ਬਣ ਜਾਂਦੇ ਨੇ ਕੰਨ। ਪੈਰਾਂ ਨਾਲ ਆਪਾਂ ਚੱਲਦੇ ਹਾਂ, ਪਰ ਪੈਰ ਆਪਣੀ ਮਰਜ਼ੀ ਨਾਲ ਕਿਤੇ ਨਹੀਂ ਜਾਂਦੇ। ਜੇ ਤੁਸੀਂ ਹੁਣ ਪੈਰਾਂ ਨਾਲ ਚੱਲ ਕੇ ਗੁਰੂ ਘਰ ਆਏ, ਫੈਸਲਾ ਕਿਹਨੇ ਕੀਤਾ? ਪੈਰਾਂ ਨੇ ਤੇ ਨਹੀਂ ਨਾ ਕੀਤਾ, ਤੁਹਾਡਾ ਮਨ ਕੀਤਾ। ਮਨ ਦੇ ਅੰਦਰ ਖਿਆਲ ਹੈ ਚੱਲ ਮਨਾ ਗੁਰਦੁਆਰੇ ਚੱਲੀਏ। ਤੁਸੀਂ ਗੁਰਦੁਆਰੇ ਆ ਕੇ, ਬਹੁਤ ਲੋਕ ਨੇ ਕਹਿੰਦੇ ਚੱਲ ਮਨਾ ਕਲੱਬ ਚੱਲੀਏ, ਪੱਬ ਚੱਲੀਏ, ਠੇਕੇ ਚੱਲੀਏ, ਬਾਹਰ ਚੱਲੀਏ, ਦੁਨੀਆ ਉੱਧਰ ਵੀ ਚਲੀ ਗਈ। ਤਾਂ ਫੈਸਲਾ ਕਿਹਨੇ ਕੀਤਾ? ਮਨ। ਹੁਣ ਉੱਥੇ ਮਨ ਕੀ ਬਣ ਗਿਆ? ਮਨ ਪੈਰ ਬਣ ਗਏ। ਹੱਥਾਂ ਨਾਲ ਤੁਹਾਡੇ 'ਚ ਬਹੁਤ ਸੰਗਤ ਸੇਵਾ ਕਰਦੀ ਹੈ। ਉਹ ਫੈਸਲਾ ਕੌਣ ਕਰਦਾ ਹੈ ਵੀ ਸੇਵਾ ਕਰਨੀ ਹੈ? ਉਹ ਵੀ ਮਨ ਨੇ। ਉੱਥੇ ਮਨ ਹੱਥ ਬਣ ਜਾਂਦੇ ਨੇ। ਇਸ ਸ਼ਬਦ ਨੂੰ ਗੁਰੂ ਸਾਹਿਬ ਨੇ ਕਿਹਾ ਵੀ ਜਿਹੜਾ ਸਾਡਾ ਮਨ ਹੈ, ਅਸਲ ਵਿੱਚ ਇਹੀ ਸਾਰੀਆਂ ਜਿਹੜੀਆਂ ਨੇ ਕਹਿ ਲਈਏ, ਇਹੀ ਸਾਰੇ ਕਰਮ ਕਰਦਾ ਹੈ, ਇੰਦਰੀਆਂ ਰਾਹੀਂ ਕਰਵਾ ਰਿਹਾ ਹੈ, ਪਰ ਪਿੱਛੇ ਕਰਤਾ ਇਹ ਹੈ।